ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। 49ਵਾਂ ਬਚਨ। ਦੋਹਰਾ। ਗੁਰਸਿੱਖ ਪਰ ਇਤਬਾਰ ਕਰ, ਜੇ ਭਾਉ ਹਰ ਮਨ ਮਾਹੀ। ਐਸਾ ਗੁਰਸਿੱਖ ਰੂਪ ਗੁਰ, ਕਛੂ ਅੰਦੇਸੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਕਈ ਰੋਜ਼ ਤੋਂ ਲੈ ਕਰਕੇ ਹਰ ਰੋਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ 52 ਵਚਨ ਕੀਤੇ, ਉਹਨਾਂ ਬਚਨਾਂ ਦੇ ਵਿੱਚੋਂ ਹਰ ਰੋਜ਼ ਇੱਕ ਵਚਨ ਸ਼ਰਵਣ ਕਰਦੇ ਆ ਰਹੇ ਹੋ। ਸੋ ਅੱਜ ਆਪਾਂ ਨੇ 49ਵਾਂ ਜਿਹੜਾ ਵਚਨ ਹੈ, ਉਹ ਸ਼ਰਵਣ ਕਰਨਾ। 49ਵਾਂ ਵਚਨ ਮੂਲ ਰੂਪ ਦੇ ਵਿੱਚ ਹੈ ਗੁਰਸਿੱਖ ਦਾ ਇਤਬਾਰ ਕਰਨਾ। ਮਹਾਂਪੁਰਸ਼ਾਂ ਵੱਲੋਂ ਇਸ ਨੂੰ ਛੰਦਾਬੰਦੀ ਦੇ ਵਿੱਚ ਇਉਂ ਪਰੋਣਾ ਕੀਤਾ ਹੈ। 49ਵਾਂ ਸੁਣੋ ਬਚਨ। ਦੋਹਰਾ। ਗੁਰਸਿੱਖ ਪਰ ਇਤਬਾਰ ਕਰ, ਜੇ ਭਾਉ ਹਰ ਮਨ ਮਾਹੀ। ਐਸਾ ਗੁਰਸਿੱਖ ਰੂਪ ਗੁਰ, ਕਛੂ ਅੰਦੇਸੋ ਨਾਹੀ। ਮਹਾਂਪੁਰਸ਼ ਦੱਸਦੇ ਨੇ ਸਤਿਗੁਰੂ ਜੀ ਦੇ ਵਚਨ ਨੂੰ, ਗੁਰਸਿੱਖ ਦਾ ਇਤਬਾਰ ਕਰਨਾ ਕਿ ਭਾਈ ਜਿਸ ਗੁਰਸਿੱਖ ਦੇ ਮਨ ਦੇ ਵਿੱਚ ਪਰਮੇਸ਼ਰ ਦਾ ਭਾਉ ਹੋਵੇ, ਡਰ ਹੋਵੇ, ਉਸ ਉੱਤੇ ਭਰੋਸਾ ਵਿਸਾਹ ਕਰਨਾ, ਯਕੀਨ ਕਰ ਲੈਣਾ। ਸੋ ਐਸਾ ਸਤਿਗੁਰੂ ਜੀ ਦਾ ਬਚਨ ਹੈ ਕਿ ਕਦੇ ਸੰਸਾ ਨਹੀਂ ਕਰਨਾ ਚਾਹੀਦਾ। ਭਾਈ ਗੁਰਦਾਸ ਜੀ ਪੂਰਨ ਗੁਰਸਿੱਖ ਦੇ ਜਿਹੜੇ ਲੱਛਣ ਨੇ, ਉਹ ਆਪਣੀ ਵਾਰ ਦੇ ਵਿੱਚ ਇਉਂ ਫਰਮਾਨ ਕਰਦੇ ਹਨ: ਧੰਨ ਧੰਨ ਗੁਰਸਿੱਖ ਸੁਨ ਗੁਰਸਿੱਖ ਭਏ, ਗੁਰਸਿੱਖ ਮਨ ਗੁਰਸਿੱਖ ਮਨ ਮਾਨੇ ਹੈ। ਗੁਰਸਿੱਖ ਭਾਏ ਗੁਰਸਿੱਖ ਭਾਉ ਚਾਉ ਹਿਰਦੈ, ਗੁਰਸਿੱਖ ਜਾਨ ਗੁਰਸਿੱਖ ਜਗ ਜਾਣੇ ਹੈ। ਗੁਰਸਿੱਖ ਸੰਗ ਮਿਲੈ ਗੁਰਸਿੱਖ ਪੂਰਨ ਹੋਏ, ਗੁਰਸਿੱਖ ਪੂਰਨ ਬ੍ਰਹਮ ਪਹਿਚਾਨੇ ਹੈ। ਗੁਰਸਿੱਖ ਪ੍ਰੇਮ ਨੇਮ ਗੁਰਸਿੱਖ ਸਿੱਖ, ਗੁਰ ਸੋਹੰ ਸੋਈ 20 21 ਗੁਰ ਆਨੇ ਹੈ।
ਭਾਈ ਗੁਰਦਾਸ ਜੀ ਇਉਂ ਗੁਰਸਿੱਖ ਦੇ ਲੱਛਣ ਦੱਸਦੇ ਨੇ। ਸੋ ਗੁਰਸਿੱਖ ਨੂੰ ਗੁਰਸਿੱਖ ਦੇ ਉੱਪਰ ਵਿਸਾਹ ਕਰਨਾ ਚਾਹੀਦਾ। ਆਪ ਜੀ ਨੇ ਅਰਦਾਸ ਦੇ ਵਿੱਚ ਸ਼ਰਵਣ ਕੀਤਾ ਹੈ, ਹਰ ਰੋਜ਼ ਸ਼ਰਵਣ ਕਰਦੇ ਹੋ ਕਿ ਗੁਰਸਿੱਖਾਂ ਨੂੰ ਸਿੱਖੀ ਦਾਨ, ਜਿੱਥੇ ਇਹ ਦਾਨ ਮੰਗੇ ਨੇ, ਉੱਥੇ ਭਰੋਸਾ ਦਾਨ, ਵਿਸਾਹ ਦਾਨ। ਭਰੋਸਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਉੱਪਰ ਰੱਖਣਾ, ਵਿਸਾਹ ਗੁਰਸਿੱਖ ਨੂੰ ਗੁਰਸਿੱਖ ਦੇ ਉੱਪਰ ਕਰਨਾ, ਗੁਰਸਿੱਖ ਨੂੰ ਗੁਰਸਿੱਖ ਦਾ ਵਿਸਾਹ ਕਰਨਾ ਚਾਹੀਦਾ। ਤੇ ਹੁਣ ਜਿਹੜਾ ਸਮਾਂ ਆ ਗਿਆ, ਕਿਉਂਕਿ ਕਈ ਗੁਰਸਿੱਖ ਐਸੇ ਨੇ ਜਿਹੜੇ ਗੁਰਸਿੱਖਾਂ ਨੂੰ ਧੋਖਾ ਦੇ ਦਿੰਦੇ ਨੇ, ਇਸ ਕਰਕੇ ਉਹ ਸਾਰੇ ਗੁਰਸਿੱਖਾਂ ਦੇ ਉੱਪਰ ਹੀ ਉਹਨਾਂ ਦਾ ਭਰੋਸਾ ਟੁੱਟ ਗਿਆ, ਵਿਸਾਹ ਕਰਨਾ। ਪਰ ਮਹਾਰਾਜ ਜੀ ਦਾ ਇਹ ਹੁਕਮ ਹੈ ਕਿ ਗੁਰਸਿੱਖ ਦਾ ਇਤਬਾਰ ਕਰ ਲੈਣਾ। ਤੇ ਆਪ ਜੀ ਨੇ ਇੱਕ ਸਾਖੀ ਸ਼ਰਵਣ ਕੀਤੀ ਹੋਵੇਗੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਗੁਰਸਿੱਖ ਹੋਇਆ ਭਾਈ ਮੂਲੋ ਸ਼ਾਹ। ਮੂਲੋ ਸ਼ਾਹ ਜਿਹੜਾ ਹੋਇਆ ਤੇ ਉਹ ਬੜਾ ਗੁਰਸਿੱਖ, ਗੁਰਸਿੱਖਾਂ ਦੀ ਸੇਵਾ ਕਰਦਾ ਸੀ ਤੇ ਆਏ ਹੋਏ ਗੁਰਸਿੱਖਾਂ ਨੂੰ ਆਪਣੇ ਘਰ ਰਾਤਰੀ ਕਟਾਉਣੀ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਬੜੀ ਸੇਵਾ ਕਰਦਾ ਸੀ ਤੇ ਉਹਨਾਂ ਦਾ ਇਲਾਕੇ ਦੇ ਵਿੱਚ ਨਾਮ ਚੱਲਦਾ ਸੀ। ਕੋਈ ਮੇਰੇ ਵਰਗਾ ਠੱਗ ਚੋਰ ਇੱਕ ਦਿਨ ਭਾਈ ਮੂਲੋ ਦੇ ਗ੍ਰਹਿ ਵਿਖੇ ਠੱਗੀ ਕਰਨ ਦੇ, ਚੋਰੀ ਕਰਨ ਦੇ ਤੌਰ ਦੇ ਉੱਪਰ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਿੱਖ ਬਣ ਕੇ ਆਇਆ। ਭਾਈ ਮੂਲੋ ਜੀ ਨੂੰ ਕਹਿਣ ਲੱਗਾ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਂ ਰਾਤ ਕੱਟਣੀ ਹੈ, ਮੈਂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਚੱਲਾਂ, ਰਾਤਰੀ ਪੈ ਗਈ। ਭਾਈ ਮੂਲੋ ਕਹਿਣ ਲੱਗਾ ਵੀ ਜੀ ਆਇਆਂ ਨੂੰ ਗੁਰਸਿੱਖਾ, ਸਾਡੇ ਵੱਡੇ ਭਾਗ ਨੇ, ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਿੱਖ ਸਾਡੇ ਘਰ ਆਇਆ। ਤੇ ਉਹਨਾਂ ਨੇ ਬੜਾ ਉਹਨੂੰ ਮੰਜਾ ਬਿਸਤਰਾ ਡਾਹਿਆ, ਚੰਗਾ ਬਹੁਤ ਸੁਆਦਲਾ ਜਿਹੜਾ ਪ੍ਰਸ਼ਾਦਾ ਬਣਾ ਕੇ ਛਕਾਇਆ, ਇਸ਼ਨਾਨ ਪਾਣੀ ਕਰਵਾਇਆ, ਗੁਰੂ ਸਾਹਿਬ ਦੀਆਂ ਬਚਨ ਬਿਲਾਸ ਕੀਤੇ ਤੇ ਰਾਤਰੀ ਸੌਂ ਗਏ। ਜਦੋਂ ਚੋਰ ਸੀ ਉਹ ਰਾਤਰੀ ਨੂੰ ਉੱਠਿਆ, ਉਹ ਸਾਰੀਆਂ ਗੱਲਾਂ ਦੇਖਦਾ ਸੀ ਵੀ ਇਹ ਕਿੱਥੇ ਕੋਈ ਚੀਜ਼ ਚੱਕਦੇ ਧਰਦੇ ਨੇ। ਜਿਹੜਾ ਭਾਈ ਮੂਲੋ ਦੀ ਇਸਤਰੀ ਸੀ, ਘਰ ਵਾਲੀ, ਉਹਨੇ ਆਪਣੇ ਗਹਿਣੇ ਇੱਕ ਪੋਟਲੀ ਦੇ ਵਿੱਚ ਪਾ ਕਰਕੇ ਰੱਖ ਦਿੱਤੇ। ਚੋਰ ਨੇ ਉਹ ਦੇਖ ਲਿਆ। ਰਾਤਰੀ ਨੂੰ ਉੱਠ ਕੇ ਉਹਨੇ ਪੋਟਲੀ ਚੱਕੀ ਤੇ ਪੋਟਲੀ ਚੱਕ ਕਰਕੇ ਬਾਰ ਖੋਲ੍ਹਣ ਲੱਗ ਪਿਆ। ਜਦੋਂ ਖੋਲ੍ਹਣ ਲੱਗਾ, ਉਧਰੋਂ ਭਾਈ ਮੂਲੋ ਜੀ ਨੂੰ ਜਾਗ ਆਈ ਤੇ ਉਹ ਕਹਿਣ ਲੱਗਾ, ਗੁਰਸਿੱਖਾ, ਇਹੋ ਜਿਹੇ ਵੇਲੇ ਕਿੱਧਰ ਚੱਲਿਆ ਤੂੰ? ਉਹ ਕਹਿਣ ਲੱਗਾ ਵੀ ਮੇਰਾ ਪੇਟ ਖਰਾਬ ਹੋ ਗਿਆ ਤੇ ਮੈਂ ਤਾਂ ਮੈਦਾਨ ਖੇਡ ਕੇ ਆਉਣਾ। ਉਹ ਕਹਿਣ ਲੱਗਾ ਵੀ ਮੈਂ ਤੇਰਾ ਘਰੀਂ ਇੰਤਜ਼ਾਮ ਕਰਦਾ। ਭਾਈ ਮੂਲੋ ਜੀ ਕਹਿਣ ਲੱਗੇ, ਤੂੰ ਇੱਥੇ ਹੀ ਮੈਦਾਨ ਖੇਡ ਲਾ, ਰਾਤਰੀ ਦਾ ਹੁਣ ਸਮਾਂ ਨਹੀਂ। ਉਹ ਕਹਿਣ ਲੱਗਾ, ਨਹੀਂ, ਮੈਂ ਤਾਂ ਬਾਹਰ ਹੀ ਜਾਂਦਾ ਹੁੰਦਾ, ਘਰੇ ਨਹੀਂ ਮੈਦਾਨ ਖੇਡਦਾ। ਚਲੋ, ਜਦੋਂ ਬਾਰ ਟੱਪਣ ਲੱਗਿਆ, ਉਹਦੇ ਕੁੱਛੜ ਦੇ ਵਿੱਚੋਂ ਜਿਹੜੀ ਚੱਕੀ ਹੋਈ ਗਹਿਣਿਆਂ ਵਾਲੀ ਪੋਟਲੀ ਡਿੱਗ ਪਈ। ਜਦੋਂ ਪੋਟਲੀ ਡਿੱਗ ਪਈ, ਖੜਾਕ ਹੋਇਆ ਤੇ ਚੋਰ ਇਸ ਦੇਖ ਕੇ ਦ੍ਰਿਸ਼ ਕੰਬਣ ਲੱਗ ਪਿਆ ਵੀ ਹੁਣ ਮੇਰਾ ਜਿਹੜਾ ਪਾਜ ਹੈ ਉਘੜ ਜਾਣਾ ਸੀ। ਪਰ ਗੁਰਸਿੱਖ ਭਾਈ ਮੂਲੋ ਜੀ, ਉਹਨੂੰ ਗੁਰਸਿੱਖਾਂ ਦੇ ਉੱਪਰ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਮ ਦੇ ਉੱਪਰ ਇੰਨਾ ਭਰੋਸਾ ਵਿਸ਼ਵਾਸ ਸੀ ਕਿ ਉਹਨਾਂ ਨੇ ਚੱਕ ਕੇ ਉਹ ਪੋਟਲੀ, ਕਹਿਣ ਲੱਗੇ, ਗੁਰਸਿੱਖਾ, ਤੇਰਾ ਕੋਈ ਸਮਾਨ ਡਿੱਗ ਪਿਆ, ਲੈ ਚੱਕ ਲੈ।
ਇਹ ਤੂੰ ਲੈ ਆਪਣੇ ਕੋਲ ਸਾਂਭ ਲੈ। ਬਸ ਚੋਰ ਜਦੋਂ ਲੈ ਕੇ ਚਲਿਆ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਸੁਬਹ ਹੋਈ, ਭਾਈ ਬੂਲੋ ਜੀ ਦੀ ਪਤਨੀ ਕਹਿਣ ਲੱਗੀ ਕਿ ਪਿਆਰਿਆ, ਮੇਰੇ ਤਾਂ ਗਹਿਣੇ ਨਹੀਂ ਹੈਗੇ, ਉਹ ਤਾਂ ਜਿਹੜਾ ਗੁਰਸਿੱਖ ਰਾਤ ਬਣ ਕੇ ਆਇਆ ਸੀ ਉਹ ਲੈ ਗਿਆ। ਭਾਈ ਬੂਲੋ ਜੀ ਕਹਿਣ ਲੱਗੇ ਵੀ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਤੂੰ ਕਿਸੇ ਨੂੰ ਵੀ ਰੌਲਾ ਨਹੀਂ ਪਾਉਣਾ, ਕਿਉਂਕਿ ਜੇ ਰੌਲਾ ਪਾਵਾਂਗੇ ਤਾਂ ਫਿਰ ਕਹਿਣ ਲੱਗੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਿੱਖ ਐਸੇ ਜਿਹੜੇ ਲੋਕਾਂ ਦੇ ਘਰੋਂ ਚੋਰੀਆਂ ਕਰਦੇ ਫਿਰਦੇ ਨੇ, ਤੇ ਇਸ ਕਰਕੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨਾਮ ਨੂੰ ਲੱਜਿਆ ਆਵੇਗੀ, ਇਸ ਕਰਕੇ ਤੂੰ ਰੌਲਾ ਨਾ ਪਾਈਂ। ਭਾਈ ਬੂਲੋ ਜੀ ਚੁੱਪ ਕਰਕੇ ਰਹਿ ਗਏ ਆਪਣੇ ਘਰੇ, ਉਹਨੂੰ ਬਰਦਾਸ਼ਤ ਕਰ ਲਿਆ। ਕੁਝ ਸਮੇਂ ਬਾਅਦ ਮਹਾਰਾਜ ਜੀ ਦੇ ਕੋਲ ਦਰਸ਼ਨ ਕਰਨ ਗਏ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਖੜ੍ਹੇ ਹੋ ਕਰਕੇ ਭਾਈ ਬੂਲੋ ਨੂੰ ਗਲਵੱਕੜੀ ਦੇ ਵਿੱਚ ਲਿਆ ਤੇ ਨਾਲ ਕਹਿਣ ਲੱਗਾ, ਗੁਰਸਿੱਖਾ, ਤੂੰ ਸਾਡੀ ਲੱਜਿਆ ਰੱਖੀ ਹੈ ਤੇ ਤੇਰੇ ਉੱਪਰ ਗੁਰੂ ਦੀ ਖੁਸ਼ੀ ਹੋਵੇਗੀ, ਤੈਨੂੰ ਸਾਰੀਆਂ ਚੀਜ਼ਾਂ ਪ੍ਰਾਪਤ ਹੋਣਗੀਆਂ, ਕਿਉਂਕਿ ਇਹ ਗੁਰਸਿੱਖ ਦਾ ਗੁਰਸਿੱਖ ਦੇ ਉੱਪਰ ਵਿਸਾਹ ਹੈ। ਜੇ ਅਰਦਾਸ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਵੀ ਸਿੱਖਾਂ ਨੂੰ ਸਿੱਖੀ ਦਾਨ ਤੋਂ ਲੈ ਕਰਕੇ ਭਰੋਸਾ ਦਾਨ ਤੇ ਵਿਸਾਹ ਦਾਨ। ਭਰੋਸਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਰੱਖਣਾ, ਵਿਸਾਹ ਹੈ ਜਿਹੜਾ ਉਹ ਸਿੱਖ ਨੂੰ ਸਿੱਖ ਦੇ ਉੱਪਰ ਕਰਨਾ ਚਾਹੀਦਾ ਹੈ। ਸੋ ਇਹ ਆਪ ਜੀ ਨੇ 49ਵਾਂ ਵਚਨ ਸ਼ਰਵਣ ਕੀਤਾ ਹੈ। ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਆਪ ਸੰਗਤਾਂ ਬਖਸ਼ਣ ਯੋਗ ਹੋ। ਗੱਜ ਕੇ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।